ਇੱਕ ਤੋਰੀਆਂ ਦੇ ਪੈਕਟ ਪਿੱਛੇ ਲੜਾਈ ਹੋ ਰਹੀ ਹੈ, ਲਾਈਵ ਦੇਖੋ।
ਹਾਂ, ਇਹਦੀ ਤੋਰੀ ਸੀ ਯਾਰ।
ਉਹ ਕੀ ਗੱਲ? ਇਹ ਸਾਰਾ ਸਭ ਮਾਮਲਾ ਤਾਂ ਸਬਜ਼ੀ ਘੱਟ ਆਉਣ ਦਾ ਕਾਰਨ ਹੈ ਜੀ, ਨਹੀਂ ਤਾਂ ਆੜ੍ਹਤੀਏ ਧੱਕੇ ਨਾਲ ਸੌਦਾ ਦਿੰਦੇ ਹੁੰਦੇ ਜੀ। ਪੈਂਹਠ ਰੁਪਏ ਲਈ ਸੀ ਉਹਨੇ, ਦੁਬਾਰਾ ਆ ਕੇ ਉਹ ਸੱਤਰ ਰੁਪਏ ਲੈ ਗਿਆ ਸੀ। ਉਹ ਜ਼ਿਮੀਂਦਾਰ ਨੂੰ ਵੀ ਲਾਲਚ ਆਈ, ਪੰਜ ਰੁਪਏ ਵੱਧ ਵੱਟੀ ਜਾਂਦੇ ਆ ਤੇ
ਸਬਜ਼ੀਆਂ ਦੀ ਹੋ ਰਹੀ ਕਮੀ ਕਾਰਨ ਅੱਜ ਸਬਜ਼ੀ ਮੰਡੀ ਵਿੱਚ ਸਬਜ਼ੀ ਖਰੀਦਣ ਸਮੇਂ ਸਬਜ਼ੀ ਵਿਕਰੇਤਾ ਦੀ ਆਪਸ ਵਿੱਚ ਹੋਈ ਤੂੰ ਤੂੰ ਮੈਂ ਮੈਂ। ਇੱਕ ਦੂਜੇ ਤੋਂ ਵੱਧ ਰੇਟ ਤੇ ਖਰੀਦਣ ਲੱਗੇ ਸਬਜ਼ੀ ਵਿਕਰੇਤਾ ਸਬਜ਼ੀਆਂ। ਅੱਤ ਦੀ ਪੈ ਰਹੀ ਗਰਮੀ ਕਾਰਨ ਸਬਜ਼ੀਆਂ ਦੇ ਰੇਟ ਵੀ ਅਸਮਾਨ ਨੂੰ ਛੂਹ ਰਹੇ ਹਨ। ਉੱਥੇ ਹੀ ਵੱਧ ਰਹੇ ਸਬਜ਼ੀਆਂ ਦੇ ਰੇਟਾਂ ਨੇ ਆਮ ਲੋਕਾਂ ਦੀ ਰਸੋਈ ਦਾ ਕਚੂੰਬਰ ਕੱਢ ਕੇ ਰੱਖ ਦਿੱਤਾ ਹੈ। ਇੰਨਾ ਵੱਧ ਰਹੇ ਸਬਜ਼ੀਆਂ ਦੇ ਰੇਟਾਂ ਕਾਰਨ ਸਬਜ਼ੀ ਵਿਕਰੇਤਾ ਵੀ ਇੱਕ ਦੂਜੇ ਤੋਂ ਵੱਧ ਕੇ ਮੰਡੀ ਵਿੱਚੋਂ ਸਬਜ਼ੀਆਂ ਖਰੀਦ ਰਹੇ ਹਨ। ਇਸੇ ਤਰ੍ਹਾਂ ਦਾ ਹੀ ਅੱਜ ਇੱਕ ਮਾਮਲਾ ਦੇਖਣ ਨੂੰ ਮਿਲਿਆ ਸਬਜ਼ੀ ਮੰਡੀ ਗਿੱਦੜਬਾਹਾ ਵਿੱਚ, ਜਿੱਥੇ ਕਿ ਇੱਕ ਤੋਰੀਆਂ ਦੇ ਥੈਲੇ ਨੂੰ ਲੈ ਕੇ ਦੋ ਸਬਜ਼ੀ ਵਿਕਰੇਤਾ ਦੀ ਆਪਸ ਵਿੱਚ ਤੂੰ ਤੂੰ ਮੈਂ ਮੈਂ ਹੋ ਗਈ, ਤਾਂ ਮੌਕੇ ਤੇ ਖੜੇ ਇਹਨਾਂ ਦੋਨਾਂ ਸਬਜ਼ੀ ਵਿਕਰੇਤਾ ਨੂੰ ਲੋਕਾਂ ਨੇ ਸ਼ਾਂਤ ਕੀਤਾ। ਇਸ ਮਸਲੇ ਬਾਰੇ ਇਹਨਾਂ ਸਬਜ਼ੀ ਵਿਕਰੇਤਾ ਨੂੰ ਸ਼ਾਂਤ ਕਰਨ ਵਾਲੇ ਲੋਕਾਂ ਦਾ ਕੀ ਕਹਿਣਾ ਸੀ, ਤੁਹਾਨੂੰ ਸੁਣਾਉਂਦੇ ਹਾਂ।
ਨਹੀਂ ਦੇ ਸਕਦੇ।
ਨਹੀਂ ਦੇ ਸਕਦਾ। ਹਾਂ, ਦੋ ਲੱਖ ਸੀ ਦੀ।
ਅੱਛਾ ਜੀ।
ਆਏ ਨੇ ਕਿਵੇਂ ਦੇ ਦਾਂ ਬੋਲੋ, ਤੋਲੀ ਵੀ ਤੋਰੀ ਹੈ, ਹੁਸ਼ਿਆਰੀ ਕਰਦਾ ਉਲਟਾ।
ਉਹ ਜੀ ਸਬਜ਼ੀ ਦਾ ਮਾਮਲਾ ਸੀਗਾ ਜੀ, ਕਿਸੇ ਕੋਈ ਤੋਰੀਆਂ ਦੀ ਖਰੀਦ ਕਰੀ ਸੀ ਕਿਸੇ ਨੇ ਜੀ, ਤੇ ਤੋਰੀਆਂ ਦੀ ਖਰੀਦ ਕਰਕੇ ਤਾਂ ਆੜ੍ਹਤੀ ਕੋਲੇ ਰੱਖ ਗਿਆ ਜੀ। ਉਸ ਤੋਂ ਬਾਅਦ ਕੋਈ ਹੋਰ ਵਿਅਕਤੀ ਆਇਆ, ਉਹੀ ਮੰਨ ਲਓ ਤੋਰੀਆਂ ਦੇ ਹੀ, ਉਹਨੇ ਆ ਕੇ ਤੇ ਉਹ ਵੱਧ ਰੇਟ ਲਾ ਕੇ ਉਹ ਚੱਕ ਲਈਆਂ। ਜਿਹੜਾ ਪਹਿਲਾਂ ਖਰੀਦ ਕੇ ਰੱਖ ਕੇ ਗਿਆ ਸੀ, ਉਹਨੇ ਆ ਕੇ ਹੰਗਾਮਾ ਕਰ ਲਈ, ਮੇਰੀ ਖਰੀਦ ਸੀ, ਮੇਰੀਆਂ ਉਹ ਸੀ। ਵੀ ਸਾਰਾ ਸਭ ਮਾਮਲਾ ਤਾਂ ਸਬਜ਼ੀ ਘੱਟ ਆਉਣ ਦਾ ਕਾਰਨ ਹੈ ਜੀ, ਨਹੀਂ ਤਾਂ ਆੜ੍ਹਤੀਏ ਧੱਕੇ ਨਾਲ ਸੌਦਾ ਦਿੰਦੇ ਹੁੰਦੇ ਜੀ।
ਤੇ ਕੋਈ ਰੇਟ ਦਾ ਵੀ ਸੀਗਾ?
ਰੇਟ ਦਾ ਹੀ ਪੂਰਾ ਹੀ ਉਹ ਜੀ, ਮੰਨ ਲਓ ਵੀ ਮੰਨ ਲਓ ਪਹਿਲਾਂ ਪੈਂਹਠ ਰੁਪਏ ਲਈ ਸੀ ਉਹਨੇ, ਦੁਬਾਰਾ ਆ ਕੇ ਉਹ ਸੱਤਰ ਰੁਪਏ ਲੈ ਗਿਆ ਸੀ। ਉਹ ਜ਼ਿਮੀਂਦਾਰ ਨੂੰ ਵੀ ਲਾਲਚ ਆਈ, ਪੰਜ ਰੁਪਏ ਵੱਧ ਵੱਟੀ ਜਾਂਦੇ ਆ, ਤੇ ਆੜ੍ਹਤੀ ਨੂੰ ਆਹੀ ਲਾਲਚ ਹੈ, ਮੇਰੇ ਪੰਜ ਰੁਪਈਆਂ ਦਾ ਵਾਧਾ ਹੁੰਦਾ ਹੋਈ।
ਤੂੰ ਤੂੰ ਮੈਂ ਮੈਂ ਹੋਈ ਹੈ ਕਿ ਕੋਈ ਹੋਰ ਵੀ ਵੱਡਾ?
ਨਹੀਂ, ਬਸ ਉਹ ਆਪ ਸਮੇਂ ਬੋਲ ਬੁਲਾਰਾ ਹੀ ਹੋਇਆ, ਮੰਨ ਲਓ ਵੀ ਕੋਈ ਹੱਥੋਂ ਪਾਈ ਨਹੀਂ ਹੋਈ।
ਆਉਣ ਵਾਲੇ ਸਮੇਂ 'ਚ ਕੋਈ ਸਬਜ਼ੀਆਂ 'ਚ ਗਿਰਾਵਟ ਆ ਸਕਦੀ?
ਸਬਜ਼ੀ ਇਸ ਮੌਸਮ 'ਚ ਤਾਂ ਮੁਸ਼ਕਲ ਹੈ ਜੀ, ਯਾਨੀ ਵੀ ਆਉਣ ਵਾਲੀ ਮੰਨ ਲਓ ਕੋਈ ਸਿਆਲੂ ਸਬਜ਼ੀਆਂ ਚੱਲਣਗੀਆਂ, ਉਦੋਂ ਕੋਈ ਫਰਕ ਪੈ ਸਕਦਾ ਜੀ, ਜਦੋਂ ਬਾਹਰ ਦੀ ਸਬਜ਼ੀ ਆਉਂਦੀ, ਜਿਵੇਂ ਗੋਭੀ ਗਾਭੀ ਕੋ ਹਿਮਾਚਲ ਦੀ ਵਗੈਰਾ।
ਜਿਵੇਂ ਤੁਸੀਂ ਮਹਿੰਗੇ ਭਾਅ ਤੇ ਖਰੀਦਦੇ ਹੋ ਤਾਂ ਅੱਗੇ ਮਹਿੰਗੇ ਭਾਅ ਤੇ ਲੋਕਾਂ ਨੂੰ ਦਿੰਦੇ ਹੋ, ਤਾਂ ਲੋਕਾਂ ਦੀ ਜੇਬ ਤੇ ਵੀ ਇਹ ਤੇ ਅਸਰ ਪੈਂਦਾ?
ਪੂਰਾ ਹੀ ਅਸਰ ਪੈਂਦਾ ਜੀ, ਗਾਹਕ 'ਚ ਹੀ ਬਹੁਤ ਅਸਰ ਪੈਂਦਾ ਜੀ। ਮੰਨ ਲਓ ਜਿੱਥੇ ਸੌ ਘਰ ਲੈਂਦੇ, ਉੱਥੇ ਅੱਸੀ ਘਰ ਨਹੀਂ ਖਰੀਦਦੇ, ਵੀਹ ਘਰ ਖਰੀਦ ਕਰਦੇ ਇਸ ਟਾਈਮ।
ਆਉਣ ਵਾਲੇ ਸਮੇਂ ਦੇ ਵਿੱਚ ਕੋਈ ਫਰਕ ਪੈ ਸਕਦਾ?
ਤੇ ਸਿਆਲ ਦੀ ਸਬਜ਼ੀ 'ਚ ਹੀ ਪੈ ਸਕਦਾ ਜੀ, ਗਰਮੀ ਤਾਂ ਮੁਸ਼ਕਲ ਹੈ ਜੀ।
ਹੁਣ ਕੱਦੂ ਦਾ ਰੇਟ, ਪਹਿਲਾਂ ਕੱਦੂ ਨੂੰ ਕੋਈ ਚਾਹੁੰਦਾ ਨਹੀਂ ਹੁੰਦਾ ਸੀ।
ਚਾਹੁੰਦਾ ਨਹੀਂ ਸੀ, ਅੱਜ ਦੇ ਹਿਸਾਬ ਨਾਲ ਨੱਬੇ ਰੁਪਏ ਕਰੀਬ ਵਿਕ ਰਿਹਾ ਜੀ ਕੱਦੂ, ਲੌਕੀ ਚਾਲੀ ਪੰਤਾਲੀ ਰੁਪਏ ਵਿਕ ਰਹੀ ਹੈ ਜੀ। ਭਿੰਡੀ ਹੈ ਮੰਨ ਲਓ ਤਾਂ ਸੱਤਰ ਦੇ ਕਰੀਬ ਵਿਕ ਰਹੀ ਹੈ, ਸੱਠ ਪੈਂਹਠ ਸੱਤਰ ਰੁਪਏ ਵਿਕ ਰਹੀ ਹੈ ਜੀ। ਆਉਣ ਵਾਲੇ ਸਮੇਂ 'ਚ ਤਾਂ ਆਹੀ ਹੋ ਸਕਦਾ ਜੀ, ਬਸ ਸਿਆਲ ਵਾਲੀ ਸਬਜ਼ੀ ਚੱਲੂ, ਉਹੀ ਘਟਾ ਸਕਦੀ ਹੈ ਜੀ। ਇਸ ਟਾਈਮ ਤਾਂ ਕੋਈ ਫਰਕ ਵਾਲੀ ਗੱਲਬਾਤ ਹੈ ਨਹੀਂ ਗੀ ਜੀ। ਫਿਲਹਾਲ ਤਾਂ ਰੋਜ਼ ਦੀ ਰੋਜ਼ ਰੇਟ ਵਧੀ ਜਾਂਦੇ ਜੀ, ਮੌਸਮ ਕਾਰਨ ਦੋ ਚਾਰ ਰੁਪਏ ਤੇਜ਼ੀ ਹੋ ਰਹੀ ਹਰੇਕ ਚੀਜ਼ ਦੀ। ਅੱਜ ਮਾਮਲਾ ਇਹੀ ਹੋਇਆ ਜੀ, ਉਹ ਕਿਸੇ ਨੇ ਪਹਿਲਾਂ ਖਰੀਦ ਲਿਆ ਜੀ, ਖਰੀਦ ਕੇ ਉਹ ਰੱਖ ਗਏ, ਰੱਖਣ ਤੋਂ ਬਾਅਦ ਦੁਬਾਰਾ ਜਦੋਂ ਚੱਕਣ ਆਇਆ ਕੋਈ ਆ ਕੇ ਮਹਿੰਗੀ ਕਰਕੇ ਉਹਨੇ ਚੱਕ ਲਈ।
ਕਿਹੜੀ ਮੰਡੀ ਦਾ ਮਾਮਲਾ ਸੀ?
ਇਹ ਗਿੱਦੜਬਾਹਾ ਮੰਡੀ ਦਾ ਮਾਮਲਾ ਸੀਗਾ ਜੀ।